ਇਹ ਦੇਖ ਰਹੇ ਹੋ, ਇਧਰੋਂ ਪਟਿਆਲਾ ਰੋਡ ਦੀ ਸਾਈਡ ਤੋਂ ਕੁਝ ਦਿਨ ਪਹਿਲਾਂ ਇੱਕ ਮਹਿੰਦਰਾ ਪਿਕਅਪ ਗੱਡੀ ਸੀ, ਗੱਡੀ ਸਬਜ਼ੀ ਦੀ ਭਰੀ ਗੱਡੀ ਸੀਗੀ, ਜਿਸ ਦੀ ਫੇਟ ਵੱਜਣ ਕਰਕੇ, ਫੇਟ ਵੀ ਬੜੀ ਸਪੀਡ ਤੇ ਗੱਡੀ ਸੀ, ਇਹਨਾਂ ਐਂਗਲਾਂ ਕਰਕੇ ਉਹ ਗੱਡੀ ਸੜਕ ਤੋਂ ਥੱਲੇ ਨਹੀਂ ਉਤਰੀ ਕਿ ਵੀ ਐਂਗਲਾਂ ਨੇ ਬਚਾਓ ਕਰ ਲਿਆ। ਹੁਣ ਇੱਥੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਸਾਨੂੰ ਸੂਤਰਾਂ ਨੇ ਦੱਸਿਆ ਕਿ ਵੀ ਇਸ ਦੀ ਆਵਾਜ਼ ਚੱਕੋ ਤੇ ਪ੍ਰਸ਼ਾਸਨ ਤੱਕ ਇਹਦੀ ਆਵਾਜ਼ ਪਹੁੰਚਾਓ, ਤਾਂ ਜੋ ਸ਼ਹਿਰ ਦਾ ਪ੍ਰਸ਼ਾਸਨ ਇਸ ਵੱਲ ਧਿਆਨ ਦੇਵੇ, ਆਪਣੀ ਨੀਂਦਰ ਤੋਂ ਜਾਗ ਕੇ, ਕਿ ਵੀ ਕਿਸੇ ਦਾ ਕੀਮਤੀ, ਕਿਸੇ ਦੀ ਜਾਨ ਨਾ ਜਾਵੇ। ਇਹ ਐਂਗਲਾਂ ਨੂੰ ਟੁੱਟਿਆਂ ਨੂੰ ਕਰੀਬ ਕਰੀਬ 1 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ। ਵੱਧ ਦਾ ਸਮਾਂ ਹੋਣ ਤੋਂ ਬਾਅਦ ਜਦੋਂ ਇਹ ਐਂਗਲ ਗੱਡੀ ਨਾਲ ਵੱਜਣ ਤੋਂ ਬਾਅਦ ਟੁੱਟੇ ਸੀਗੇ ਤਾਂ ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਹੁਣ ਇੱਥੇ ਆਹ ਵੀ ਦੱਸਣਾ ਬਣਦਾ, ਜਿਹੜੇ ਐਂਗਲ ਦੇ ਨਾਲ ਸਪੋਰਟਾਂ ਲੱਗੀਆਂ ਹੋਈਆਂ ਸੀ, ਤੁਸੀਂ ਦੇਖ ਰਹੇ ਹੋ ਥੱਲੇ ਉਸ ਦੀ ਮਜ਼ਬੂਤੀ ਲਈ ਲਾਇਆ ਗਿਆ ਗ੍ਰਿਲ ਦਾ ਐਂਗਲ, ਐਂਗਲ ਦੀਆਂ ਕਰੀਬ ਕਰੀਬ ਇੱਥੋਂ 10 ਦੇ ਕਰੀਬ ਸਪੋਰਟਾਂ ਗਾਇਬ ਹੋ ਚੁੱਕੀਆਂ ਨੇ। ਤੇ ਇੱਥੇ ਰਾਹਗੀਰਾਂ ਨੇ ਦੱਸਿਆ ਕਿ ਇੱਕ ਇੱਕ ਜਿਹੜੀ ਸਪੋਰਟ ਸੀ, ਉਹ ਸਪੋਰਟ ਦਾ ਵਜ਼ਨ 30 ਤੋਂ 40, 40-50 ਕਿਲੋ ਦੀ ਇੱਕ ਐਂਗਲ ਸਪੋਰਟ ਸੀ, ਜਿਹੜੀਆਂ ਦੇਖ ਸਕਦੇ ਹੋ 10 ਸਪੋਰਟਾਂ ਗਾਇਬ ਹੋ ਚੁੱਕੀਆਂ ਨੇ। ਇੱਥੋਂ ਤੁਹਾਨੂੰ ਦਿਖਾ ਰਹੇ ਹਾਂ, 10 ਸਪੋਰਟਾਂ ਗਾਇਬ ਹੋ ਚੁੱਕੀਆਂ ਨੇ। ਸ਼ੁਰੂ ਤੋਂ ਦਿਖਾ ਰਹੇ ਹਾਂ ਤੁਹਾਨੂੰ ਕਿ ਵੀ ਜਿੰਨੀਆਂ ਵੀ ਇੱਥੇ ਸਪੋਰਟਾਂ ਤੇ ਐਂਗਲ ਸਨ, ਉਹ ਐਂਗਲ ਵੀ ਗਾਇਬ ਹੋ ਚੁੱਕੇ ਨੇ ਤੇ ਸਪੋਰਟਾਂ ਵੀ ਗਾਇਬ ਹੋ ਚੁੱਕੀਆਂ ਨੇ। ਇਸ ਵੱਲ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸੂਤਰਾਂ ਨੇ ਜਾਣਕਾਰੀ ਦਾ ਇਹ ਦੱਸਿਆ ਕਿ ਵੀ ਅੱਜ ਕੱਲ੍ਹ ਜਿਵੇਂ ਧੁੰਦ ਦੇ ਦਿਨ ਚੱਲ ਰਹੇ ਨੇ, ਬਾਹਰੋਂ ਲੰਬੀਆਂ ਗੱਡੀਆਂ, ਜਿਹੜੀਆਂ ਵੱਡੀਆਂ ਗੱਡੀਆਂ ਦੂਰੀ ਤੋਂ ਆਉਂਦੀਆਂ ਨੇ, ਲੰਬੀ ਦੂਰੀ ਤੈਅ ਕਰਕੇ ਗੱਡੀਆਂ ਸਮਾਣੇ 'ਚ ਪਹੁੰਚਦੀਆਂ ਨੇ, ਸਬਜ਼ੀ ਮੰਡੀ 'ਚ ਤੇ ਹੋਰ ਵੀ ਕਈ ਵਹੀਕਲ ਆਉਂਦੇ ਹਨ। ਜਦੋਂ ਤੇਜ਼ ਸਪੀਡ ਤੇ ਹੁੰਦੇ ਹਨ ਜਾਂ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕੂਹਣੀ ਮੋੜ ਹੈ, ਉਹ ਗੱਡੀ ਸਿੱਧੀ, ਦੇਖ ਸਕਦੇ ਹੋ ਇੱਧਰਲੇ ਪਾਸੇ ਰਾਜਲਾ ਰੋਡ ਹੈ, ਜਦੋਂ ਗੱਡੀ ਕੋਈ ਉਸ ਨੂੰ ਸਪੋਰਟ ਨਾ ਮਿਲੀ ਤਾਂ ਸੜਕ ਤੋਂ ਥੱਲੇ ਜਾਵੇਗੀ, ਜਿਸ ਨਾਲ ਹਾਦਸਾ ਬਹੁਤ ਹੀ ਵੱਡਾ ਵਾਪਰੇਗਾ ਤੇ ਬਹੁਤ ਹੀ ਕੀਮਤੀ ਜਾਨਾਂ ਵੀ ਜਾ ਸਕਦੀਆਂ ਹਨ। ਸਮਾਂ ਰਹਿੰਦੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਵੱਲ ਧਿਆਨ ਦੇਵੇ ਤੇ ਜਿਹੜੇ ਇਹ ਚੋਰੀ ਹੋਈਆਂ ਨੇ ਗਰਿੱਲਾਂ, ਸਪੋਰਟਾਂ ਤੇ ਐਂਗਲ, ਦੇਖ ਸਕਦੇ ਹੋ ਕਰੀਬ 20 ਫੁੱਟ ਦੀ ਗਰਿੱਲ ਐਂਗਲ ਸੀ, ਜਿਹੜੀ ਕਿ ਵੀ ਉਹ ਗਾਇਬ ਹੋ ਚੁੱਕੀ ਹੈ। ਉਸ ਵੱਲ ਨਾ ਤਾਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਧਿਆਨ ਦਿੱਤਾ ਤੇ ਨਾ ਹੀ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਧਿਆਨ ਦਿੱਤਾ, ਕਿਉਂਕਿ ਇਸ ਵੱਲ ਜਦੋਂ ਵੀ ਕੋਈ ਹੁਣ ਹਾਦਸਾ ਵਾਪਰਿਆ ਤਾਂ ਬਹੁਤ ਹੀ ਵੱਡਾ ਹਾਦਸਾ ਵਾਪਰੇਗਾ। ਗੱਡੀ ਨੂੰ ਸਪੋਰਟ ਕੋਈ ਨਹੀਂ ਰਹੇਗੀ, ਉਹ ਗੱਡੀ ਸਿੱਧੀ ਸੜਕ ਤੋਂ ਪਾਰ ਥੱਲੇ ਜਾਏਗੀ। ਹੁਣ ਚਾਹੀਦਾ ਹੈ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਵੇ। ਸਾਨੂੰ ਸੂਤਰਾਂ ਨੇ ਦੱਸਿਆ ਤੇ ਅਸੀਂ ਆਪਣੀ ਜਾਣਕਾਰੀ, ਜੋ ਇੱਥੇ ਦੀ ਜਾਣਕਾਰੀ ਸੀ, ਸਾਰੀ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾ ਦਿੱਤੀ ਹੈ। ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਵੱਲ ਕਦੋਂ ਧਿਆਨ ਦਿੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਦੇਖ ਸਕਦੇ ਹੋ, ਉਹਦੇ ਨਾਲ ਹੀ ਕਈ ਥਾਵਾਂ ਤੋਂ ਐਂਗਲ ਬਹੁਤ ਹੀ ਖਸਤਾ ਹਾਲਤ ਹੋ ਚੁੱਕੇ ਹਨ। ਐਂਗਲ ਥਾਂ ਥਾਂ ਤੋਂ ਟੁੱਟੇ ਪਏ ਹਨ। ਕਿਸੇ ਨੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ। ਸਮਾਂ ਰਹਿੰਦੇ ਇਸ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਕਿਸੇ ਦੀ ਜਾਨ ਨਾ ਜਾਵੇ ਤੇ ਕਿਸੇ ਦਾ ਮਾਲੀ ਜਾਨੀ ਨੁਕਸਾਨ ਵੀ ਨਾ ਹੋਵੇ। ਦੇਖ ਸਕਦੇ ਹੋ, ਇਸ ਪਾਸੇ ਵੀ ਐਂਗਲ ਜਿਹੜੇ ਨੇ ਜ਼ਮੀਨ ਤੇ ਲਟਕ ਰਹੇ ਨੇ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਜਿਹੜੇ ਐਂਗਲ ਗਾਇਬ ਹੋਏ ਨੇ, ਉਹ ਇਹ ਐਂਗਲ ਸਨ। ਇਹ ਜਿਹੜਾ ਐਂਗਲ ਹੈ, ਇਸ ਦਾ ਵਜ਼ਨ ਦੇਖ ਸਕਦੇ ਹੋ, ਇਸ ਦਾ ਵਜ਼ਨ 30 ਤੋਂ 40 ਕਿਲੋ ਦਾ ਵਜ਼ਨ ਹੈ, ਜਿਹੜਾ ਕਿ ਵੀ ਹਿਲਦਾ ਵੀ ਨਹੀਂ ਹੈ। ਇਹ ਉਹ ਐਂਗਲ ਨੇ ਜਿਹੜੇ ਕਿ ਵੀ 10 ਤੋਂ 12 ਐਂਗਲ ਸਪੋਰਟਾਂ ਜਿਹੜੀਆਂ ਸਨ, ਉਹ ਗਾਇਬ ਹੋ ਚੁੱਕੀਆਂ ਨੇ। ਉਹ ਇਹੋ ਜਿਹੀਆਂ ਸਪੋਰਟਾਂ ਸਨ ਜਿਨ੍ਹਾਂ ਦਾ ਵਜ਼ਨ 40 ਤੋਂ 50 ਕਿਲੋ ਦਾ ਵਜ਼ਨ ਹੈ। ਇਹ ਸਾਰੀਆਂ ਸਪੋਰਟਾਂ ਜਿਹੜੀਆਂ ਗਾਇਬ ਹੋਈਆਂ ਹੁਣ, ਇਹ ਕਿਹਨਾਂ ਨੇ ਚੋਰੀ ਕੀਤੀਆਂ ਹਨ, ਕਿਵੇਂ ਚੋਰੀ ਹੋਈਆਂ ਹਨ, ਪ੍ਰਸ਼ਾਸਨ ਨੇ ਇਸ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜੇ ਇਹ ਸਪੋਰਟਾਂ 40 40, 50 50 ਕਿਲੋ ਦੀਆਂ ਸਪੋਰਟਾਂ ਸਨ, ਕਿਹਨਾਂ ਨੇ ਚੋਰੀ ਕੀਤੀਆਂ, ਉਸ ਵੱਲ ਧਿਆਨ ਦੇਵੇ। ਲੰਬਾ ਸਮਾਂ ਹੋ ਗਿਆ, ਇਸ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਸਾਨੂੰ ਸਾਡੇ ਸੂਤਰਾਂ ਨੇ ਦਿੱਤੀ ਜਾਣਕਾਰੀ ਤੇ ਅਸੀਂ ਇਹ ਜਾਣਕਾਰੀ ਸਰਕਾਰ ਤੱਕ, ਸਰਕਾਰ ਦੇ ਨੁਮਾਇੰਦੇ ਤੱਕ ਪਹੁੰਚਾ ਰਹੇ ਹਾਂ ਕਿ ਇਹੋ ਜਿਹੀਆਂ ਸਪੋਰਟਾਂ ਸਨ ਜਿਹੜੀਆਂ ਗਾਇਬ ਹੋਈਆਂ ਨੇ, 40 40, 50 50 ਕਿਲੋ ਦੀਆਂ ਸਪੋਰਟਾਂ ਸਨ ਤੇ ਜਿਹੜੇ ਐਂਗਲ ਟੁੱਟੇ ਹੋਏ ਨੇ, ਇਹਨਾਂ ਐਂਗਲਾਂ ਵੱਲ ਵੀ ਧਿਆਨ ਦਿੱਤਾ ਜਾਵੇ ਤਾਂ ਜੋ ਸਮਾਂ ਰਹਿੰਦੇ ਕਿਸੇ ਦਾ ਜਾਨੀ ਮਾਲੀ ਹਾਦਸਾ ਨਾ ਵਾਪਰ ਸਕੇ। ਸਮਾਣਾ ਪਟਿਆਲਾ ਰੋਡ ਦੇ ਟੁੱਟੇ ਹੋਈਆਂ ਐਂਗਲ ਜਿਹੜੇ ਲੱਗੇ ਹੋਏ ਸਨ, ਨਿੱਗਰ ਐਂਗਲ, ਸਾਰੇ ਹੀ ਟੁੱਟੇ ਹੋਏ ਹਨ। ਪ੍ਰਸ਼ਾਸਨ ਨੂੰ ਚਾਹੀਦਾ ਇਸ ਵੱਲ ਧਿਆਨ ਦੇਵੇ ਤਾਂ ਜੋ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਵਾਪਰੇ, ਹਾਦਸਾ ਨਾ ਵਾਪਰੇ। ਸਮਾਂ ਰਹਿੰਦੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਸ ਵੱਲ ਧਿਆਨ ਦੇਵੇ। ਬਾਈ ਜੀ, ਤੁਹਾਡਾ ਨਾਮ?
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਮਨੀਸ਼ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਇਹ ਸਾਨੂੰ ਵੀ ਸੂਤਰਾਂ ਨੇ ਜਾਣਕਾਰੀ ਦਿੱਤੀ ਕਿ ਵੀ ਜਿਹੜੇ ਐਂਗਲ ਨੇ ਪਟਿਆਲਾ ਰੋਡ ਵਾਲੇ ਪਾਸੋਂ ਜੇ ਆਈਏ ਤਾਂ ਇੱਧਰ ਸੜਕ ਦੇ ਕਿਨਾਰੇ ਤੇ ਜਿਹੜੇ ਐਂਗਲ ਗਰੀਲਾਂ ਲੱਗੀਆਂ ਹੋਈਆਂ ਨੇ, ਇਹ ਗਾਇਬ ਵੀ ਨੇ ਤਾਂ ਟੁੱਟੀਆਂ ਹੋਈਆਂ ਨੇ, ਇਹਦੇ ਬਾਰੇ ਕੀ ਕਹਿਣਾ?
ਪਹਿਲਾਂ ਤਾਂ ਇਹ ਦੇਖੋ ਜੀ, ਆਹ ਮੋੜ ਬਹੁਤ ਜ਼ਿਆਦਾ ਖਤਰਨਾਕ ਹੈ। ਪ੍ਰਸ਼ਾਸਨ ਡੇਲੀ ਇੱਥੇ ਆਂਦਾ ਕਿ ਉਹਨੂੰ ਪਤਾ ਨਹੀਂ ਲੱਗਦਾ ਹੈ ਕਿ ਮੋੜ ਖਤਰਨਾਕ ਹੈ? ਡੇਲੀ ਇੱਥੇ ਐਕਸੀਡੈਂਟ ਹੁੰਦੇ ਨੇ। ਆਹ ਦੇਖੋ, ਸਾਰੇ ਐਂਗਲ ਟੁੱਟੇ ਪਏ ਨੇ, ਐਂਗਲ ਚੋਰੀ ਹੋਏ ਪਏ ਨੇ, ਨਾ ਇੱਥੇ ਕੋਈ ਲਾਈਟਾਂ ਨੇ। ਠੀਕ ਹੈ ਜੀ, ਨਹਿਰ ਕੋਲ ਪੈਂਦੀ ਹੈ, ਚਾਰ ਮੋੜ ਪੈਂਦੇ ਨੇ ਧੁੰਦ ਦੇ ਟਾਈਮ ਦੇ ਵਿੱਚ। ਠੀਕ ਹੈ ਜੀ, ਇੰਨੇ ਐਕਸੀਡੈਂਟ ਹੁੰਦੇ ਨੇ, ਕਿਸੇ ਨੂੰ ਕੋਈ ਪਤਾ ਨਹੀਂ। ਕੋਈ ਮਰਦਾ ਮਰ ਜਾਵੇ, ਪ੍ਰਸ਼ਾਸਨ ਕੀ ਲੈਣਾ ਜੀ? ਕੋਈ ਪਰਵਾਹ ਨਹੀਂ ਪ੍ਰਸ਼ਾਸਨ ਨੂੰ ਜੀ।
ਜੀ।
ਤੁਸੀਂ ਇਹ ਤਾਂ ਦੇਖੋ, ਤੁਸੀਂ ਮੰਤਰੀਆਂ ਦੀ ਗੱਡੀਆਂ ਲੰਘਦੀਆਂ ਨੇ, ਅਫਸਰਾਂ ਦੀ ਗੱਡੀਆਂ ਲੰਘਦੀਆਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈ ਕਿ ਇੱਥੇ ਆਹ ਮੋੜ ਖਤਰਨਾਕ ਹੈ? ਇੱਥੇ ਟ੍ਰੈਫਿਕ ਪੁਲਿਸ ਵਾਲੇ ਖੜਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਮੋੜ ਖਤਰਨਾਕ ਹੈ? ਪਰ ਕਿਸੇ ਨੂੰ ਕੀ ਪਤਾ ਹੈ ਜੀ? ਕੋਈ ਮਰਦਾ ਮਰ ਜਾਵੇ, ਕਿਹੜਾ ਕਿਸੇ ਦਾ ਕੋਈ ਪੋਤਾ ਹੈ, ਕੋਈ ਲੈਣਾ ਦੇਣਾ ਹੈ? ਆਪਣੀ ਸਰਕਾਰ ਚੱਲਦੀ ਹੈ, ਚੱਲੀ ਜਾਵੇ ਜੀ, ਕਿਸੇ ਨੂੰ ਕੋਈ ਪਰਵਾਹ ਨਹੀਂ ਹੈਗੀ। ਠੀਕ ਹੈ ਨਹੀਂ? ਇੱਥੇ ਇੰਨੇ ਐਕਸੀਡੈਂਟ ਹੁੰਦੇ ਨੇ, ਮੋੜ ਖਤਰ। ਲਾਈਟ ਦੇਖੋ ਤੁਸੀਂ, ਮੋੜ ਤੋਂ ਲੈ ਕੇ ਐਂਡ ਤੱਕ ਦੇਖੋ, ਕੋਈ ਲਾਈਟ ਹੈਗੀ? ਤੁਸੀਂ ਆਪ ਹੀ ਦੱਸ ਦਿਓ, ਕੋਈ ਲਾਈਟ ਦਿਖ ਰਹੀ ਹੈ ਤੁਹਾਨੂੰ?
ਨਹੀਂ, ਕੋਈ ਲਾਈਟ ਨਹੀਂ ਹੈ।
ਠੀਕ ਹੈ ਜੀ, ਹਨੇਰਾ, ਰਾਤੀ ਘੁੱਪ ਹਨੇਰਾ ਪੈਂਦਾ ਹੈ, ਕਿਸੇ ਨੂੰ ਠੀਕ ਹੈ, ਇੰਨੇ ਐਕਸੀਡੈਂਟ ਹੋਏ, ਉਹ ਸਾਹਮਣੇ ਕਈ ਵਾਰੀ ਐਕਸੀਡੈਂਟ ਹੋਏ, ਕਈ YouTube ਤੇ ਕਈ ਵੀਡੀਓ ਬਣਾ ਬਣਾ ਕੇ ਭੇਜੀਆਂ ਨੇ, ਪਰ ਕਿਸੇ ਦਾ ਕੋਈ ਮਤਲਬ ਹੀ ਨਹੀਂ ਬਣਦਾ ਜੀ। ਕੋਈ ਚੌਰਾਹਾ ਬਣਾ ਦਿਓ, ਠੀਕ ਹੈ ਨਹੀਂ?
ਨਹੀਂ, ਸਾਨੂੰ ਵੀ ਕਿਸੇ ਨੇ ਜਾਣਕਾਰੀ ਦਿੱਤੀ ਸੀਗੀ ਕਿ ਵੀ ਇੱਧਰ ਕੋਈ ਲਾਈਟਾਂ ਦਾ ਪ੍ਰਬੰਧ ਨਹੀਂ, ਜਿਹੜੇ ਐਂਗਲ ਲੱਗੇ ਹੋਏ ਨੇ ਸਾਰੇ ਟੁੱਟੇ ਪਏ ਨੇ ਤੇ ਜਿਹੜੀਆਂ ਉਹਦੀਆਂ ਸਪੋਰਟਾਂ ਨੇ ਸਾਰੀਆਂ ਹੀ ਗਾਇਬ ਨੇ।
ਸਾਰੀਆਂ ਗੈਪ ਨਹੀਂ। ਆਹ ਦੇਖੋ, ਇੱਥੇ ਕੋਈ ਚੌਰਾਹਾ ਬਣਨਾ ਚਾਹੀਦਾ ਹੈ ਕਿ ਗੱਡੀ ਕਿੱਧਰੋਂ ਆਵੇ, ਕਿੱਧਰੋਂ ਜਾ, ਕੋਈ ਮਾਰਗਦਰਸ਼ਕ ਤਾਂ ਹੋਵੇ ਕਿਸੇ ਨੂੰ। ਦੂਰੋਂ ਕੋਈ ਬੰਦਾ ਆ ਰਿਹਾ, ਉਹਨੂੰ ਪਤਾ ਤਾਂ ਲੱਗੇ ਮੈਂ ਇੱਧਰ ਨੂੰ ਜਾਣਾ, ਇੱਧਰ ਨੂੰ ਜਾਣਾ। ਹੈ ਹੀ ਨਹੀਂ ਕੁਝ ਪਤਾ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਇੱਧਰ ਬੱਤੀਆਂ ਵਾਲਾ ਚੌਂਕ 'ਤੇ ਬੱਤੀਆਂ ਲਾਣੀਆਂ ਚਾਹੀਦੀਆਂ ਨੇ।
ਬੱਤੀਆਂ ਵਾਲਾ ਚੌਂਕ ਹੋ ਜਿਹਦਾ ਕੋਈ ਸਮਾਨ ਦੀ ਕੋਈ ਵੈਲਿਊ ਤਾਂ ਹੋਵੇ, ਸਮਾਨ ਦੀ ਵੈਲਿਊ ਜ਼ੀਰੋ ਹੈ, ਸਮਾਨ 'ਚ ਹੈ ਹੀ ਕੁਝ ਨਹੀਂ। ਦੱਸੋ ਕੀ ਹੈ, ਕੁਝ ਲੱਗਿਆ? ਦੱਸੋ ਸਮਾਨ 'ਚ ਕੀ ਲੱਗਿਆ ਹੋਇਆ ਹੈ? ਇੱਕ ਨੰਬਰ ਦੀ ਜ਼ੀਰੋ ਵੈਲਿਊ ਹੈ ਸਮਾਨ ਦੀ। ਕੋਈ ਸਮਾਨ 'ਚ ਐਂਟਰ ਕਰਦਾ ਉਹਨੂੰ ਪਤਾ ਲੱਗਦਾ ਕਿ ਪੁਰਾਣਾ ਪੁਰਾਣਾ ਹੀ ਸਮਾਨ ਹੈ ਜੀ, ਇਹ ਨਵਾਂ ਤਾਂ ਹੈ ਹੀ ਨਹੀਂ।
ਤੇ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਅੱਜ ਵੀ ਉਹੀ ਪੁਰਾਣੇ ਸਮੇਂ ਦੇ ਹਿਸਾਬ ਨਾਲ ਹੀ ਸਰਕਾਰਾਂ ਚੱਲ ਰਹੀਆਂ ਨੇ, ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਕੋਈ ਧਿਆਨ ਨਹੀਂ। ਤੁਸੀਂ ਆਪ ਹੀ ਦੱਸ ਦਿਓ ਭਾਜੀ, ਕੋਈ ਲਾਈਟ ਹੈ, ਕੁਛ ਹੈ, ਕੋਈ ਪਿੱਲਰ ਕੁਛ ਹੈਗਾ ਜੀ? ਕੋਈ ਲਾਈਟ ਬੱਤੀਆਂ ਲੱਗੀਆਂ, ਜੇ ਕੋਈ ਨਵਾਂ ਬੰਦਾ ਸਮਾਨ 'ਚ ਐਂਟਰ ਹੋਵੇ, ਪਤਾ ਤਾਂ ਲੱਗੇ ਕਿ ਸਮਾਨ। ਸਰਕਾਰ ਵੀ ਸੁੱਤੀ ਪਈ ਹੈ ਜੀ। ਸਰਕਾਰ ਕਿਉਂਕਿ ਪਿੱਛੋਂ ਭਗਵੰਤ ਮਾਨ ਜੀ ਦੀ ਗੱਡੀਆਂ ਲੰਘੀਆਂ ਤੇ ਟ੍ਰੈਫਿਕ ਪੁਲਿਸ ਵਾਲੇ ਖੜੇ ਸੀ, ਸਾਰਾ ਰੋਡ ਜਾਮ ਕੀਤਾ ਜੀ, ਉਹਨਾਂ ਨੂੰ ਪਤਾ ਨਹੀਂ ਲੱਗਿਆ ਜੀ? ਉਹਨਾਂ ਨੂੰ ਵੀ ਤਾਂ ਪਤਾ ਲੱਗਿਆ ਨਾ ਕਿ ਕਿੰਨਾ ਖਤਰਨਾਕ ਹੈ ਕਿ ਟ੍ਰੈਫਿਕ ਵਾਲੀ ਪੁਲਿਸ ਕੰਮ ਕਰਦੀ ਹੈ। ਡੇਲੀ ਇੱਥੇ ਧਰਨੇ ਲੱਗਦੇ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਮੋੜ ਕਿੰਨਾ ਖਤਰਨਾਕ ਹੈ?
ਕਿ ਵੀ ਨਾ ਤਾਂ ਇੱਧਰ ਟ੍ਰੈਫਿਕ ਪੁਲਿਸ ਧਿਆਨ ਦੇ ਰਹੀ ਹੈ ਤੇ ਨਾ ਹੀ ਨਗਰ ਕੌਂਸਲ ਧਿਆਨ ਦੇ।
ਠੀਕ ਹੈ, ਨਾ ਕੋਈ ਟ੍ਰੈਫਿਕ, ਨਾ ਨਗਰ ਕੌਂਸਲ ਦਾ ਕੋਈ ਲਾਈਟ ਨਹੀਂ, ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਹੀਂ ਹੈਗੀ। ਆਪਣੇ ਮੌਜੂਦਾ ਐਮਐਲਏ ਸਾਹਿਬ ਨੂੰ ਵੀ ਦੇਖਣਾ ਚਾਹੀਦਾ ਕਿ ਡੇਲੀ ਲੰਘਦੇ ਨੇ ਇੱਥੋਂ।
ਕਿ ਵੀ ਜਨਤਾ ਨੇ ਸਾਨੂੰ ਵੋਟਾਂ ਪਾਈਆਂ ਨੇ, ਉਹਨਾਂ ਦਾ ਵੋਟਾਂ ਦਾ ਮੁੱਲ ਮੋੜਨਾ ਚਾਹੀਦਾ
ਜਨਤਾ ਨੇ ਵੋਟਾਂ ਪਾਈਆਂ ਨੇ ਸਾਰਾ ਕੁਝ, ਪਰ ਇੱਥੇ ਕੋਈ ਦੇਖਦਾ ਹੀ ਨਹੀਂ ਜੀ। ਅਸੀਂ ਵੀ ਇੱਥੇ ਬੈਠੇ ਕੰਮ ਕਰਦੇ ਹਾਂ, ਅਸੀਂ ਵੀ 24 ਘੰਟੇ ਮੌਤ ਦੇ ਮੂੰਹ 'ਚ ਰਹਿੰਦੇ ਹਾਂ। ਪਰ ਠੀਕ ਹੈ ਜੀ, ਪਰਿਵਾਰ ਪਾਲਣਾ ਜੀ।
ਕਿ ਵੀ ਕਿਸੇ ਵੀ ਟਾਈਮ ਕੋਈ ਵੀ ਗੱਡੀ ਤੁਹਾਡੇ ਇੱਧਰਲੇ ਪਾਸੇ ਮੂੰਹ ਕਰ ਸਕਦੀ ਹੈ।
ਆ ਡੇਲੀ ਆਉਂਦੀ ਹੈ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਕੋਈ ਨਾ ਕੋਈ ਤਾਂ ਐਕਸੀਡੈਂਟ ਡੇਲੀ ਹੋਇਆ ਹੀ ਹੁੰਦਾ ਜੀ। ਕਿਹਨੂੰ ਕਹੀਏ ਹੁਣ ਤਾਂ ਅਸੀਂ ਕਹਿਣਾ ਹੀ ਛੱਡਤਾ ਜੀ, ਜਿਹਨੂੰ ਲੋੜ ਹੋਏਗੀ ਬਣਾ ਲੇਗਾ, ਨਹੀਂ ਨਾ ਜੀ।
ਨਹੀਂ ਨਹੀਂ ਭਰਾ ਜੀ, ਮਨੀਸ਼ ਵੀਰੇ, ਤੁਹਾਡਾ ਹੱਕ ਹੈ ਕਹਿਣਾ ਤੇ ਤੁਹਾਡੀ ਜਿਹੜੀ ਗੱਲ ਹੈ ਸਰਕਾਰ ਤੱਕ ਪਹੁੰਚੇਗੀ ਤੇ ਇਸ ਤੇ 100% ਅਸਰ ਵੀ ਹੋਏਗਾ। ਤੁਹਾਡੇ ਇੱਥੇ ਲਾਈਟਾਂ ਦਾ ਪ੍ਰਬੰਧ ਵੀ ਕਰਵਾਵਾਂਗੇ ਤੇ ਜਿਹੜੇ ਐਂਗਲ ਟੁੱਟੇ ਹੋਏ ਨੇ ਇਹਨਾਂ ਵੱਲ ਵੀ ਸਰਕਾਰ ਦਾ ਧਿਆਨ ਦਿਵਾਵਾਂਗੇ ਤਾਂ ਜੋ ਕਿਸੇ ਨਾਲ ਜਾਨੀ ਮਾਲੀ ਹਾਦਸਾ ਵਾਪਰਨ ਤੋਂ ਪਹਿਲਾਂ।
ਪਰ ਦੇਖੋ ਵੀਰ ਜੀ, ਅਸੀਂ ਨਾ ਕੋਈ ਸਰਕਾਰ ਤੋਂ ਲੈਣਾ ਹੈ, ਨਾ ਕਿਸੇ ਤੋਂ ਕੁਝ ਲੈਣਾ, ਨਾ ਅਸੀਂ ਨਿਊਜ਼ ਵਾਲਿਆਂ ਤੋਂ ਕੁਝ ਲੈਣਾ ਹੈ। ਠੀਕ ਹੈ, ਸਾਨੂੰ ਇਹ ਸਾਡਾ ਪਰਿਵਾਰ ਖੁਸ਼ ਰਵੇ ਜੀ, ਕਿਸੇ ਦੀ ਕੋਈ ਜਾਨ ਨਾ ਜਾਵੇ, ਹੱਸਦਾ ਖੁਸ਼ਦਾ ਰਵੇ। ਠੀਕ ਹੈ, ਤੁਸੀਂ ਆਪਣੀ ਸਰਕਾਰ ਚਲਾਣੀ ਜਿਵੇਂ ਮਰਜ਼ੀ ਚਲਾਓ, ਪਰ ਕਿਸੇ ਦੀ ਜਾਨੀ ਨੁਕਸਾਨ ਤੋਂ ਤਾਂ ਬਚਾ ਸਕਦੇ ਹੋ।
ਹਾਂ ਜੀ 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 ਕਿਉਂਕਿ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਹ ਮੌਤ ਇਕੱਲਾ ਨਹੀਂ ਮਰਦਾ, ਸਾਰਾ ਪਰਿਵਾਰ ਹੀ ਉਹਦੇ ਨਾਲ ਖਤਮ ਹੋ ਜਾਂਦਾ ਹੈ।
ਇੰਨਾ ਤਾਂ ਤੁਹਾਨੂੰ ਸਰਕਾਰ ਤੇ ਹੱਕ ਹੈਗਾ, ਠੀਕ ਹੈ ਨਾ? ਅਸੀਂ ਦੇਖੋ, ਚਲੋ ਕੋਈ ਮਰ ਵੀ ਜਾਂਦਾ, ਜੇ ਤੁਸੀਂ ਮੁਆਵਜ਼ਾ ਦੇ ਵੀ ਦਿੰਦੇ ਹੋ ਕੋਈ ਲੱਖ 2 ਲੱਖ ਰੁਪਏ, ਕੀ ਉਹਦੇ ਨਾਲ ਸਾਰੀ ਜ਼ਿੰਦਗੀ ਚੱਲ ਜਾਏਗਾ ਜੀ? ਪਰ ਕਿਸੇ ਦੀ ਸੇਫਟੀ ਕਰ ਲਓ, ਇਹ ਤੁਹਾਡਾ ਹੱਕ ਹੈ ਜੀ। ਤੁਸੀਂ ਸਰਕਾਰ 'ਚ ਮੌਜੂਦਾ ਹੋ, ਕਿਸੇ ਦੀ ਸੇਫਟੀ ਕਰ ਲਓ, ਇਹ ਤੁਹਾਡਾ ਹੱਕ ਬਣਦਾ ਜੀ। ਜੇ ਆਪਾਂ ਸੇਫਟੀ ਨਹੀਂ ਕਰਨੀ, ਇਹੋ ਜਿਹੀ ਸਰਕਾਰ ਨਾਲ ਚਲਾ ਕੇ ਫਾਇਦਾ ਕੀ ਹੈ ਜੀ? ਤੁਸੀਂ ਆਪਣੇ ਮੌਜੂਦਾ ਹੋ, ਤੁਸੀਂ ਤੁਹਾਨੂੰ ਡੇਲੀ ਲੰਘਦੇ ਹੋ, ਤੁਹਾਨੂੰ ਇਹਨਾਂ ਤੇ ਪਤਾ ਹੋਣਾ ਚਾਹੀਦਾ ਹੈ। ਇੱਥੇ ਜਦੋਂ ਜਦੋਂ ਸਤੀ ਦਾ ਮੇਲਾ ਲੱਗਦਾ ਜੀ, ਇੱਥੇ ਇੰਨਾ ਜਾਮ ਹੁੰਦਾ ਜੀ। ਜਦੋਂ ਛਠ ਪੂਜਾ ਹੁੰਦੀ ਹੈ, ਇੰਨਾ ਜਾਮ ਹੁੰਦਾ ਹੈ ਜੀ।
ਕੋਈ ਧਿਆਨ ਨਹੀਂ।
ਕੋਈ ਧਿਆਨ ਨਹੀਂ ਹੈ ਜੀ। ਕੁਛ ਤਾਂ ਧਿਆਨ ਦਿਓ ਨਾ। ਬਾਕੀ ਇਹੀ ਕਹਿ ਸਕਦੇ, ਬਾਕੀ ਮਰਜ਼ੀ ਸਰਕਾਰ ਦੀ ਹੈ ਜੀ, ਕਰਨਾ ਤਾਂ ਵੀ ਠੀਕ ਹੈ, ਨਹੀਂ ਕਰਨਾ ਤਾਂ ਵੀ ਠੀਕ ਹੈ। ਰੋਟੀ ਤਾਂ ਸਾਰਿਆਂ ਨੇ ਖਾਣੀ ਹੈ ਜੀ।
ਖਾਣੀ, ਕੰਮ ਚੱਲ ਹੀ ਰਹੇ ਨੇ।
ਕੰਮ ਚੱਲ ਹੀ ਰਹੇ ਨੇ ਜੀ। ਠੀਕ ਹੈ, ਮਰਦਾ ਕੋਈ ਮਰੀ ਜਾਵੇ ਜੀ,
ਠੀਕ ਹੈ ਮਨੀਸ਼ ਜੀ, ਤੁਹਾਡੀ ਆਵਾਜ਼ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ ਤੇ 100% ਮਸਲਾ ਵੀ ਹੱਲ ਕਰਾਵਾਂਗੇ ਔਰ ਜ਼ਰੂਰ ਕਰਵਾਵਾਂਗੇ। ਧੰਨਵਾਦ ਮਨੀਸ਼ ਜੀ, SAMANA HULCHAL NEWS ਨਾਲ ਗੱਲ ਕਰਨ ਲਈ।
Thank you.
ਹਾਂਜੀ ਸਨੀ ਜੀ, ਜਿਹੜੇ ਇਹ ਐਂਗਲ ਤੇ ਤੁਹਾਡੀ ਦੁਕਾਨ ਦੇ ਨਾਲ ਹੀ ਐਂਗਲ ਤੇ ਲਾਈਟਾਂ ਦਾ ਪ੍ਰਬੰਧ ਨਹੀਂ ਹੈ ਤੇ ਤੁਸੀਂ ਨੇ ਅੱਜ ਸਪੈਸ਼ਲ ਕਿਹਾ ਸੀਗਾ ਕਿ ਸਰਕਾਰ ਤੱਕ ਆਵਾਜ਼ ਪਹੁੰਚਾਣੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਰ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜੋ ਇਹ ਹਾਈਵੇ ਪਟਿਆਲਾ ਹੈ, ਸਮਾਣੇ ਦਾ ਮੇਨ ਰੋਡ ਹੈ ਇਹ।
ਜੀ ਜੀ।
ਇਹ ਰੋਡ ਦੇ ਉੱਤੇ ਰਾਤ ਨੂੰ ਜਦੋਂ 8 ਤੋਂ 9 ਵਜੇ ਤੋਂ ਬਾਅਦ ਜਿਹੜਾ ਗੱਡੀ, ਚਲੋ ਜਿਹੜੇ ਲੋਕਲ ਬੰਦੇ ਨੇ ਉਹਨਾਂ ਨੂੰ ਤਾਂ ਪਤਾ ਇੱਥੇ ਮੋੜ ਹੈਗਾ ਜਾਂ ਆਰਾਮ ਨਾਲ ਨਿਕਲ ਜਾਂਦਾ, ਜਿਹੜੇ ਬਾਹਰੋਂ ਆਉਂਦੇ ਨੇ ਜੀ, ਇੱਕ ਦਿਨ ਛੱਡ ਕੇ ਦੂਜੇ ਦਿਨ ਇੱਥੇ ਐਕਸੀਡੈਂਟ 100% ਹੁੰਦਾ ਹੀ ਹੁੰਦਾ ਹੈ।
ਰੋਜ਼ਾਨਾ ਹੀ ਵਾਪਰ ਰਹੇ ਨੇ ਤਕਰੀਬਨ, ਕੋਈ ਉਹ ਦਿਨ ਛੱਡ ਕੇ।
ਹਾਂਜੀ, ਹਾਂਜੀ। ਉਹਦੇ ਵਿੱਚ ਤੁਸੀਂ ਕੈਮਰਾ ਘੁਮਾਓ ਉਧਰ, ਇਹ ਵੀ ਦੇਖੋ ਜੀ, ਐਂਗਲ ਸਾਰਾ ਜੋ ਨਸ਼ੇੜੀ ਅੱਜ ਕੱਲ੍ਹ ਕੁਝ ਵੀ ਹੈ, ਲੋਹਾ ਕੋਈ ਖੋਲ ਕੇ ਲੈ ਗਿਆ, ਕੁਛ ਲੈ ਗਿਆ। ਫਿਰ ਦੂਸਰੀ ਗੱਲ ਜੀ, ਇੱਥੇ ਨਾ ਕੋਈ ਲਾਈਟ ਦਾ ਪ੍ਰਬੰਧ ਹੈਗਾ ਜੀ, ਨਾ ਕੁਛ ਹੈਗਾ। ਜੇ ਐਂਟਰੀ ਮੋੜ ਦੇ ਉੱਤੇ ਲਾਈਟ ਜ਼ਰੂਰ ਹੋਣੀ ਚਾਹੀਦੀ ਵੀ ਬੰਦੇ ਨੂੰ ਸਟੋਪੇਜ ਦਾ ਜਾਂ ਕਿਸੇ ਦਾ ਬੋਰਡ ਲੱਗਣਾ ਚਾਹੀਦਾ ਵੀ ਅੱਗੇ ਮੋੜ ਹੈ ਜਾਂ ਕੁਛ ਹੈ, ਉਹ ਹੈ ਨਹੀਂ। ਇਹ ਚੀਜ਼ ਦਾ ਸਰਕਾਰ ਨੂੰ ਸੋਚਣਾ ਚਾਹੀਦਾ ਹੈ।
ਇੱਧਰ ਧਿਆਨ ਚਾਹੀਦਾ, ਇੱਧਰ ਧਿਆਨ ਦੇਣਾ ਚਾਹੀਦਾ।
ਹਾਂਜੀ ਹਾਂਜੀ, ਇਹ ਚੀਜ਼ ਦਾ ਬਹੁਤ ਜ਼ਿਆਦਾ ਬਹੁਤ ਬੰਦਿਆਂ ਦਾ ਲੋਸਿਸ ਹੋ ਗਿਆ ਹੈ, ਬੜੇ ਚੀਜ਼ਾਂ ਵਾਹੀਕਲ ਖਰਾਬ ਹੋ ਗਿਆ ਹੈ। ਇਹ ਚੀਜ਼ਾਂ ਬਹੁਤ ਜ਼ਿਆਦਾ ਮੈਟਰ ਕਰਦੇ, ਸਰਕਾਰ ਨੂੰ ਸੋਚਣਾ ਚਾਹੀਦਾ ਇਹ ਚੀਜ਼ ਬਾਰੇ। ਇਹ ਬੇਨਤੀ ਕਰਦੇ ਹਾਂ ਅਸੀਂ, ਦੁਕਾਨਦਾਰ ਹਾਂ ਤਿੰਨ ਚਾਰ।
ਜੀ। ਨਹੀਂ ਨਹੀਂ, ਠੀਕ ਠੀਕ ਠੀਕ, ਜ਼ਰੂਰ ਤੁਹਾਡੀ ਆਵਾਜ਼ ਜਿਹੜੀ ਤੁਹਾਡੀ ਆਵਾਜ਼ ਹੈ ਸਰਕਾਰ ਤੱਕ ਪਹੁੰਚਾਵਾਂਗੇ।
ਜੀ। ਇਹ ਤਾਂ ਬੜਾ ਤੁਹਾਡਾ ਧੰਨਵਾਦ, ਤੁਸੀਂ ਆਏ ਹੋ।
ਜੀ ਜੀ। ਹਾਂਜੀ ਬੱਪੂ ਜੀ, ਕੀ ਜਾਣਕਾਰੀ ਦੇਣਾ ਚਾਹੁੰਦੇ ਹੋ, ਜਿਵੇਂ ਇਹ ਐਂਗਲ ਵਗੈਰਾ ਜਾਂ ਲਾਈਟਾਂ ਦੇ ਬਾਰੇ ਕੀ ਸਰਕਾਰ ਤੱਕ ਆਵਾਜ਼ ਪਹੁੰਚਾਉਂਦੇ ਹੋ?
ਵੀਰ ਜੀ, ਪਹਿਲਾਂ ਤਾਂ ਤੁਹਾਨੂੰ ਮੈਂ ਧੰਨਵਾਦ ਦੇਣਾ ਜੀ, ਤੁਸੀਂ ਆ ਜਿਹੜੇ ਰੁਕੇ ਹੋਏ ਨੇ ਕੰਮ ਨੇ, ਇਹਨਾਂ ਦਾ ਮੁੱਦਾ ਤੁਸੀਂ ਚੱਕ ਰਹੇ ਹੋ, ਤੁਹਾਡਾ ਧੰਨਵਾਦ ਹੈ। ਦੂਸਰਾ ਨੰਬਰ ਇਹ ਹੈ ਜੀ, ਮਤਲਬ ਇੱਥੇ ਤਾਂ ਹਰ ਇੱਕ ਦਿਨ ਖਤਰਨਾਕ ਹੀ ਐਕਸੀਡੈਂਟ ਹੁੰਦਾ ਜੀ। ਆ ਦੂਸਰਾ ਨੰਬਰ ਐਂਗਲ ਸਾਰੇ ਟੁੱਟੇ ਹੋਏ ਨੇ ਜੀ। ਇਹ ਚੀਜ਼ ਨੂੰ, ਐਂਗਲ ਨੂੰ, ਜੇ ਮੇਰੀ ਆਵਾਜ਼ ਸਰਕਾਰ ਤੱਕ ਪਹੁੰਚ ਜਾਏਗੀ, ਸਰਕਾਰ ਨੂੰ ਬੇਨਤੀ ਕਰਾਂਗੇ ਜੀ ਭਾਈ ਇੱਕ ਤਾਂ ਐਂਗਲ ਇਹ ਠੀਕ ਕਰਵਾ ਦੇ, ਦੂਸਰਾ ਨੰਬਰ ਲਾਈਟਾਂ ਦਾ ਪ੍ਰਬੰਧ ਕਰੇ ਜੀ ਉਰੇ, ਰਾਤ ਨੂੰ ਹਨੇਰਾ ਕਾਫੀ ਹੁੰਦਾ ਜੀ ਇਹ।
ਇੱਕ ਹੋਰ ਹੈ, ਜਿਹੜੀ ਗੱਡੀ ਬਾਹਰੋਂ ਆਉਂਦੀ ਹੈ ਜਾਂ ਬੰਦਾ ਟੂਰਿਸਟ ਆ ਗਿਆ ਜਾਂ ਡਰਾਈਵਰ ਭਾਈਚਾਰਾ ਆ ਗਿਆ, ਕੋਈ ਵੀ ਆ ਗਿਆ, ਨਾ ਇੱਥੇ ਬੋਰਡ ਹੈ ਜੀ, ਨਾ ਕਿਸੇ ਨਿਸ਼ਾਨਦਾਹੀ ਹੈ ਵੀ ਇੱਧਰ ਪਾਤੜਾਂ ਹੈ, ਇੱਧਰ ਸਮਾਣਾ ਸਿਟੀ ਹੈ, ਇੱਧਰ ਮਤਲਬ ਕਿ ਰਾਜਲਾ ਰੋਡ ਹੈ।
ਕਿ ਵੀ ਦਿਸ਼ਾਵਾਂ ਨਹੀਂ ਲਿਖੀਆਂ ਹੋਈਆਂ ਹੈਗੀਆਂ।
ਦਿਸ਼ਾਵਾਂ ਬਿਲਕੁਲ ਨਹੀਂ ਹੈਗੀਆਂ। ਇਹ ਚੀਜ਼ ਦਾ ਵੀ ਗੌਰ ਕਰਨੀ ਚਾਹੀਦੀ ਹੈ।
ਧੰਨਵਾਦ ਜੀ SAMANA HULCHAL NEWS ਨਾਲ ਗੱਲ ਕਰਨ ਲਈ।